ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੁੜਕਾ ਕਲਾਂ ਨੇੜੇ ਡਾਕਖਾਨਾ, ਕਰੀਬ ਅ, ਡੇਢ ਸਾਲ ਹੋ ਗਿਆ। ਪਿੱਛੇ ਜਿਹੜੀਆਂ ਤਾਰਾਂ ਆਪਾਂ ਦੇਖ ਰਹੇ ਹੈਗੇ ਆ, ਡੇਢ ਸਾਲ ਤੋਂ ਹੋ ਗਿਆ ਇਹ ਜਿਹੜੀਆਂ ਤਾਰਾਂ ਆ ਇਹ ਇਹ ਬਹੁਤ ਬਹੁਤ ਢਿੱਲੀਆਂ ਹੋਣ ਕਾਰਨ ਕਾਫੀ ਨੀਵੀਆਂ ਹੋ ਚੁੱਕੀਆਂ ਆ। ਦਰਅਸਲ ਅ, ਪਿਛਲੇ ਸਾਲ ਜਦੋਂ ਸੜਕ ਦੋ ਹਜ਼ਾਰ ਚੌਵੀ ਵਿੱਚ ਬਣੀ ਆ ਤੇ ਸੜਕ ਕਾਫੀ ਉੱਚੀ ਬਣ ਗਈ ਆ, ਜਿਹਦੇ ਕਰਕੇ ਇਹ ਤਾਰਾਂ ਜਿਹੜੀਆਂ ਆ ਕਾਫੀ ਨੀਵੀਆਂ ਹੋ ਗਈਆਂ। ਇਸ ਬਾਬਤ ਪਿੰਡ ਵਾਸੀਆਂ ਵੱਲੋਂ ਵਾਰ-ਵਾਰ ਜਿਹੜਾ ਆ ਅ, ਸਾਡੇ ਬਿਜਲੀ ਦਫ਼ਤਰ, ਬਿਜਲੀ ਵਿਭਾਗ ਰੁੜਕਾ ਕਲਾਂ ਐਸਡੀਓ ਸਾਹਿਬ ਨੂੰ ਵਾਰ-ਵਾਰ ਬੇਨਤੀ ਕੀਤੀ ਗਈ ਕਿ ਇਹਨਾਂ ਤਾਰਾਂ ਨੂੰ ਜਿਹੜਾ ਆ ਉੱਚਾ ਕੀਤਾ ਜਾਵੇ, ਕਿਉਂਕਿ ਹਰ ਰੋਜ਼ ਇੱਥੇ ਜਦੋਂ ਅ, ਟਰੱਕ ਲੱਦੇ ਹੋਏ ਲੰਘਦੇ ਹੈਗੇ ਆ, ਟਰਾਲੀਆਂ ਲ- ਲੱਦੀਆਂ ਹੋਈਆਂ ਲੰਘਦੀਆਂ ਹੈਗੀਆਂ, ਤਾਂ ਇਹ ਜਿਹੜੀਆਂ ਤਾਰਾਂ ਬਿਜਲੀ ਦੀਆਂ ਹਾਈ ਵੋਲਟੇਜ ਤਾਰਾਂ ਆ, ਇਹਦੇ ਨਾਲ ਟੱਚ ਹੁੰਦੀਆਂ। ਹਰ ਵੇਲੇ ਇਹੀ ਖਦਸ਼ਾ ਬਣਿਆ ਰਹਿੰਦਾ ਕਿ ਅੱਜ ਕੋਈ ਨਾ ਕੋਈ ਹਾਦਸਾ ਜਿਹੜਾ ਵਾਪਰ ਜਾਊਗਾ। ਤੇ ਬਹੁਤ ਸਾਰੇ ਅ, ਜਦੋਂ ਇੱਥੇ ਦੇਖਦੇ ਆ ਵੀ ਓਵਰਲੋਡ ਟਰੱਕ ਲੰਘਦੇ ਹੈਗੇ ਆ, ਕੋਈ ਮਿੱਟੀ, ਰੇਤਾ ਜਾਂ ਪਬਲਿਕ ਦਾ ਸਾਜੋ ਸਮਾਨ ਲੱ- ਲੱਦਿਆ ਹੁੰਦਾ ਆ, ਤਾਂ ਉਹ ਜਿਹੜੀਆਂ ਤਾਰਾਂ ਬਿਜਲੀ ਦੀਆਂ ਆ, ਇਹਨਾਂ ਬਿਜਲੀ ਦੀਆਂ ਤਾਰਾਂ ਦੇ ਨਾਲ ਜਿਹੜਾ ਸਾਜੋ ਸਮਾਨ ਟੱਚ ਹੁੰਦਾ ਆ ਤੇ ਲੋਹੇ ਦੀਆਂ ਚੀਜ਼ਾਂ ਹੋਣ ਦੇ ਕਾਰਨ ਹਰ ਵੇਲੇ ਇਹੀ ਅ, ਜਿਹੜਾ ਖਦਸ਼ਾ ਰਹਿੰਦਾ ਹੈ ਕਿਤੇ ਨਾ ਕਿਤੇ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋ ਜਾਵੇ। ਇਸ ਬਾਬਤ ਵਾਰ-ਵਾਰ ਬੇਨਤੀਆਂ ਕੀਤੇ ਜਾਣ ਦੇ ਬਾਵਜੂਦ ਵੀ ਅ, ਕਰੀਬ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ ਹੈ ਤੇ ਇਹ ਜਿਹੜੀਆਂ ਤਾਰਾਂ ਆ ਉਹ ਨਹੀਂ ਜਿਹੜੀਆਂ ਉੱਚੀਆਂ ਕੀਤੀਆਂ ਗਈਆਂ। ਪਿਛਲੇ ਸਾਲ ਅ, ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ, ਇਲਾਕੇ ਦੀਆਂ ਅ, ਸੰਗਤਾਂ ਵੱਲੋਂ ਜਿਹੜਾ ਆ ਐਕਸੀਅਨ ਗੁਰਾਇਆਂ ਵਿਖੇ ਇੱਕ ਧਰਨਾ ਵੀ ਦਿੱਤਾ ਗਿਆ ਸੀਗਾ। ਉਹਦੇ ਵਿੱਚ ਵੀ ਜਿਹੜਾ ਲਿਖਤੀ ਰੂਪ ਵਿੱਚ ਇਹ ਬੇਨਤੀ ਕੀਤੀ ਗਈ ਸੀਗੀ, ਇਹ ਜਿਹੜੀਆਂ ਤਾਰਾਂ ਹੈਗੀਆਂ ਆ ਇਹ ਕਿਸੇ ਵੇਲੇ ਵੀ ਜਿਹੜਾ ਆ ਕਿਸੇ ਵੱਡੇ ਹਾਦਸੇ ਨੂੰ ਜਿਹੜਾ ਆ ਸੱਦਾ ਦੇ ਸਕਦੀਆਂ। ਪਰ ਇਸ ਦੇ ਬਾਵਜੂਦ ਵੀ, ਇੱਕ ਸਾਲ ਬੀਤਣ ਦੇ ਬਾਵਜੂਦ ਵੀ ਇਹ ਜਿਹੜੀ ਆ ਨਾ ਤਾਂ ਜਿਹੜਾ ਸਰਕਾਰੀ ਕ- ਬਿਜਲੀ ਵਿਭਾਗ ਆ ਉਹਦੇ ਕੰਨਾਂ ਤੇ ਜੂੰ ਸਰਕੀ ਆ ਤੇ ਕਿਸੇ ਨਾ ਕਿਸੇ ਜਿਹੜੇ ਵੱਡੇ ਹਾਦਸੇ ਦੀ ਜਿਹੜੀ ਉਡੀਕ ਆ ਉਹ ਲਗਾਤਾਰ ਕੀਤੀ ਜਾ ਰਹੀ ਆ। ਸੋ ਅਸੀਂ ਇਸ ਵੀਡੀਓ ਰਾਹੀਂ ਡੀਸੀ ਜਲੰਧਰ ਔਰ ਪੰਜਾਬ ਗਵਰਨਮੈਂਟ ਨੂੰ, ਸਿਵਲ ਪ੍ਰਸ਼ਾਸਨ ਨੂੰ, ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਦਿਵਾਉਣਾ ਚਾਹੁੰਦੇ ਆ ਕਿ ਕੱਲ ਨੂੰ ਜੇਕਰ ਇਹਨਾਂ ਤਾਰਾਂ ਦੇ ਕਾਰਨ ਕਿਸੇ ਦੇ ਜਾਨੀ ਜਿਹੜਾ ਨੁਕਸਾਨ ਹੋ ਜਾਂਦਾ ਆ, ਉਹ ਤੋਂ ਬਾਅਦ ਵੀ ਤਾਂ ਸਰਕਾਰਾਂ ਜਿਹੜੀਆਂ ਜਾਗਦੀਆਂ ਆ। ਸੋ ਜ਼ਰੂਰੀ ਨਹੀਂ ਕਿ ਜਾਨੀ ਮਾਲੀ ਨੁਕਸਾਨ ਕਰਾ ਕੇ ਜਿਹੜਾ ਆ ਜਿਹੜੀ ਕੋਈ ਘਾਟ ਹੈਗੀ ਉਹਨੂੰ ਪੂਰਾ ਕੀਤਾ ਜਾਵੇ। ਸੋ ਅਸੀਂ ਪੰਜਾਬ ਸਰਕਾਰ ਨੂੰ, ਸਿਵਲ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਜਿਹੜੀਆਂ ਤਾਰਾਂ ਹੈਗੀਆਂ ਆ, ਸਮਾਂ ਰਹਿੰਦਿਆਂ ਇਹਨੂੰ ਜਿਹੜਾ ਆ ਉੱਚਾ ਕੀਤਾ ਜਾਵੇ, ਕਿਉਂਕਿ ਵਾਰ-ਵਾਰ ਬੇਨਤੀਆਂ ਕੀਤੇ ਜਾਣ ਦੇ ਬਾਵਜੂਦ ਵੀ ਜਿਹੜਾ ਹੈ ਇਹਨਾਂ ਨੂੰ ਉੱਚਾ ਨਹੀਂ ਕੀਤਾ ਜਾ ਰਿਹਾ। ਤੇ ਕੱਲ ਨੂੰ ਜਦੋਂ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਆ, ਫਿਰ ਪੰਜਾਬ ਸਰਕਾਰ ਵੱਲੋਂ ਉਹ ਪਰਿਵਾਰ ਨੂੰ ਪੰਜ ਲੱਖ ਦੀ ਸਹਾਇਤਾ ਵੀ ਦਿੱਤੀ ਜਾਂਦੀ ਆ ਤੇ ਗਵਰਨਮੈਂਟ ਜਿਹੜੀ ਆ ਨੌਕਰੀ ਦੇਣ ਦਾ ਪ੍ਰਬੰਧ ਵੀ ਕੀਤਾ ਜਾਂਦਾ ਆ। ਪਰ ਜੇਕਰ ਸਮਾਂ ਰਹਿੰਦਿਆਂ ਜਿਹੜੇ ਨੌਕਰੀ ਕਰ ਰਹੇ ਲੋਕ ਹੈਗੇ ਆ, ਜੇਕਰ ਉਹ ਆਪਣੀ ਡਿਊਟੀ ਨੂੰ ਬਖੂਬੀ ਨਿਭਾ ਕੇ ਆਪਣੀ ਨੌਕਰੀ ਨੂੰ, ਕਿਉਂਕਿ ਲੋਕਾਂ ਦੀ ਜਿਹੜੀ ਅ, ਲੋਕਾਂ ਦੇ ਜਿਹੜੇ ਖਰਚ ਦੇ ਆਧਾਰ ਤੇ ਇਹਨਾਂ ਨੂੰ ਜਿਹੜੀਆਂ ਲੋਕ ਜਦੋਂ ਆਪਣਾ ਕਰ ਅਦਾ ਕਰਦੇ ਆ, ਉਹਦੇ ਆਧਾਰ ਤੇ ਇਹਨਾਂ ਨੂੰ ਜਿਹੜੀ ਆ ਅ, ਜਿਹੜੀ ਅ, ਇਹਨਾਂ ਨੂੰ ਪੱਕੀ ਤਨਖਾਹ ਜਿਹੜੀ ਦਿੱਤੀ ਜਾਂਦੀ ਆ। ਸੋ ਲੋਕਾਂ ਦੇ ਨੁਮਾਇੰਦੇ ਜਾਂ ਲੋਕਾਂ ਦੇ ਨੌਕਰ ਹੋਣ ਦੇ ਬਾਵਜੂਦ ਜਦੋਂ ਇਹ ਆਪਣੀ ਡਿਊਟੀ ਜਿਹੜੀ ਹੈ ਬਖੂਬੀ ਨਹੀਂ ਨਿਭਾ ਰਿਹਾ, ਜਿਹੜੀਆਂ ਤਾਰਾਂ ਹੈਗੀਆਂ ਆ, ਉਹ ਨੀਵੀਆਂ ਤੇ ਹਰ ਵੇਲੇ ਹਾਦਸਿਆਂ ਨੂੰ ਸੱਦਾ ਦੇ ਰਹੀਆਂ ਆ। ਅਸੀਂ ਪੰਜਾਬ ਸਰਕਾਰ ਔਰ ਸਿਵਲ ਪ੍ਰਸ਼ਾਸਨ ਨੂੰ, ਕਿਉਂਕਿ ਵਿਭਾਗ ਨੂੰ ਤਾਂ ਬਾਰ-ਬਾਰ ਬੇਨਤੀ ਕੀਤੀ ਜਾ ਚੁੱਕੀ ਆ, ਪਰ ਅ, ਉਹਨਾਂ ਤੇ ਕੋਈ ਅਸਰ ਨਹੀਂ ਜਿਹੜਾ ਦਿਖਾਈ ਦੇ ਰਿਹਾ। ਪੰਜਾਬ ਸਰਕਾਰ ਨੂੰ ਔਰ ਸਿਵਲ ਪ੍ਰਸ਼ਾਸਨ, ਡੀਸੀ ਜਲੰਧਰ ਸਾਹਿਬ ਨੂੰ ਅਸੀਂ ਇਸ ਵੀਡੀਓ ਰਾਹੀਂ ਅ, ਇਹ ਜਿਹੜੀ ਆ ਅ, ਧਿਆਨ ਵਿੱਚ ਮੁੱਦਾ ਲਿਆਉਣਾ ਚਾਹੁੰਦੇ ਆ ਕਿ ਕੱਲ੍ਹ ਨੂੰ ਜੇਕਰ ਕੋਈ ਅ, ਇਹਦੇ ਨਾਲ ਜਾਨੀ ਨੁਕਸਾਨ ਹੋ ਜਾਂਦਾ ਆ, ਤਾਂ ਇਹ ਕੋਈ ਅਣਗਹਿਲੀ ਨਹੀਂ, ਬਲਕਿ ਜਾਣਬੁੱਝ ਕੇ ਜਿਹੜੀ ਆ ਇੱਕ ਤਰ੍ਹਾਂ ਦੀ ਅਣਗਹਿਲੀ ਕੀਤੀ ਜਾ ਰਹੀ ਹੈਗੀ ਆ, ਕਿਉਂਕਿ ਬਾਰ-ਬਾਰ ਬੇਨਤੀਆਂ ਕੀਤੇ ਜਾਣ ਦੇ ਬਾਵਜੂਦ ਵੀ ਅ, ਜਿਹੜੀ ਆ ਇਹ ਤਾਰਾਂ ਜਿਹੜੀਆਂ ਉੱਚੀਆਂ ਨਹੀਂ ਕੀਤੀਆਂ ਜਾ ਰਹੀਆਂ। ਸੋ ਇੱਕ ਵਾਰ ਫੇਰ ਪੰਜਾਬ ਸਰਕਾਰ ਔਰ ਸਿਵਲ ਪ੍ਰਸ਼ਾਸਨ ਨੂੰ ਅਸੀਂ ਇਸ ਵੀਡੀਓ ਰਾਹੀਂ ਅ, ਬੇਨਤੀ ਕਰਦੇ ਹਾਂ ਕਿ ਇਹਨਾਂ ਤਾਰਾਂ ਨੂੰ ਸਮਾਂ ਰਹਿੰਦਿਆਂ ਜਿਹੜਾ ਉੱਚਾ ਕੀਤਾ ਜਾਵੇ, ਤਾਂ ਕਿ ਕੱਲ੍ਹ ਨੂੰ ਕਿਸੇ ਜਾਨੀ ਜਾਂ ਮਾਲੀ ਨੁਕਸਾਨ ਤੋਂ ਬਚਾਅ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।